ਕਿ ਤੋ ਰਰ ਵਾਲੇ ਤੋਂ ਸਰਜੀ ਕੁਸ਼ੌਰ ਸਿੰਘ ਤੇ ਰਹਿਣ ਵਾਲੇ ਆ ਜਿਹੜੀ ਇਹ ਚਰਨ ਦਾ ਫਰਕ ਪਈ ਕਿੱਸ ਤਰ੍ਹਾਂ ਇਹ ਸਰਜੀ ਇਹਨਾਂ ਦੇ ਕੀ 15 ਸਾਲੋਂ ਬਾਰੇ ਸਾਰੀ ਹੂੰ ਹੂੰ ਸਰਜੀ ਅਸੀਂ ਗਏ ਸੀ ਬਾਹਰ ਗੋਡੀ ਲਾਣ ਕਿਸੇ ਦੇ ਖੇਤ ਵਿੱਚ ਉੱਥੇ ਪਿੱਛੇ ਮੇਰੀ ਕੁੜੀ ਚੱਲੀ ਸੀ ਮੇਰੀ ਹੈਲਪ ਕਰਨ ਹੂੰ ਹੂੰ ਉਸ ਤੋਂ ਬਾਅਦ ਉਹ ਮੁੰਡੇ ਨੂੰ ਪਤਾ ਲੱਗਿਆ ਬਾਹਰ ਆ ਗਈ ਉਹਨੇ ਜ਼ਬਰਦਸਤੀ ਉਹਨੂੰ ੱਤਕੇ ਨਾਲ ਬਿਠਾ ਕੇ ਮੋਟਰਸਾਈਕਲ ਤੇ ਲੈ ਗਿਆ ਹੂੰ ਹੂੰ ਉਸ ਤੋਂ ਬਾਅਦ ਖੇਤੀ ਚ ਜਾ ਕੇ ਉਹਨੇ ਇਹਨਾਂ ਦੀ ਮਾੜੀ ਹਰਕਤ ਕੀਤੀ ਹੂੰ ਸਾਨੂੰ ਨਹੀਂ ਪਤਾ ਸੀ ਸਰ ਜੀ ਸਾਨੂੰ ਨਿਸਾਬ ਚਾਹੀਦਾ ਹੈ ਸਾਡੇ ਨਾਲ ਹੀ ਹਾਂ ਰੋਈ ਵੀ ਬਹੁਤ ਕਰ ਲਈ ਪਰ ਇਹਨਾਂ ਦੀ ਕਿਸੇ ਨੇ ਨਹੀਂ ਸੁਣੀ ਸਾਨੂੰ ਨਿਸਾਬ ਚਾਹੀਦਾ ਹੈ ਇਸ ਤਰ੍ਹਾਂ ਮਾੜੀ ਹਰਕਤ ਕਰਨ ਵਾਲਾ ਮੁੰਡਾ ਵਿਆਹਿਆ ਮੁੰਡਾ ਹੈ ਬੱਚੇ ਵਾਲਾ ਮੁੰਡਾ ਹੈ ਉਹਨੂੰ ਸ਼ਰਮ ਨਹੀਂ ਆਈ ਆਹ ਦੀ ਟੀ ਜੱਡੀ ਕੁੜੀ ਨਾਲ ਇਸ ਤਰ੍ਹਾਂ ਕੰਮ ਕਰਦੇ ਹਨ ਤੇ ਸਾਨੂੰ ਨਿਸਾਬ ਚਾਹੀਦਾ ਹੈ ਸਰ ਜੀ ਅਜੇ ਤੱਕ ਗ੍ਰਿਫਤਾਰ ਹੋਈ ਨਹੀਂ ਨਹੀਂ ਹੋਈ ਸਰ ਜੀ ਕੁਝ ਵੀ ਨਹੀਂ ਹੋਇਆ ਸਾਡੀ ਕਿਸੇ ਨੇ ਨਹੀਂ ਸੁਣੀ ਉਨਾਰੇ ਚਾਚੇ ਤਾਏ ਨੇ ਇੱਥੇ ਉੱਥੇ ਆਂਦਾ ਜਾਂਦਾ ਸੀ ਸਾਨੂੰ ਕੋਈ ਪਤਾ ਨਹੀਂ ਸਰ ਜੀ ਕੀ ਨਾ ਆਉਂਦੇ ਉਹਨੇ ਨਾਚਿੰਦਰ ਸਿੰਘ ਦੇ ਬਹੁਤ ਨੇ ਮਾੜੀ ਸਾਡੇ ਨਾਲ ਹਰਕਤ ਕੀਤੀ ਸਾਨੂੰ ਸਾਡੀ ਕਾਰਵਾਰੀ ਕਰੋ ਹੋਣੀ ਚਾਹੀਦੀ ਹੋਣੀ ਚਾਹੀਦੀ ਹੋਣੀ ਚਾਹੀਦੀ ਸਰ ਜੀ ਫ੍ਰੀਟ ਨੇ ਚਾਹੀਦੀ ਹਾਂ ਫ੍ਰੀਟ ਨੇ ਚਾਹੀਦੀ ਨੇ ਸਜ਼ਾ ਵੀ ਹੋਣੀ ਚਾਹੀਦੀ ਫਾਂਸੀ ਦੀ ਸਜ਼ਾ ਉਹਨਾਂ ਦਿੱਤੀ ਜਾਵੇ ਇਸ ਤਰ੍ਹਾਂ ਤਾਂ ਡਰਾਉਂਦਾ ਰਹੇ ਸਾਨੂੰ ਕਹਿੰਦਾ ਸੀ ਇਹਨੂੰ ਕੁੜੀ ਨੂੰ ਕਹਿੰਦਾ ਸੀ ਜੇ ਤੂੰ ਕਰੇ ਦੱਸਿਆ ਤਾਂ ਮੈਂ ਤੈਨੂੰ ਮਾਰ ਦਿਆਂਦਾ ਮੇਰੇ ਕੋਲ ਪਿਸਤੌਲ ਹੈਗਾ ਹੈ ਮੇਰੇ ਮਾਪਿਆਂ ਨੂੰ ਮਾਰਦੇ ਆਂਦਾ ਇਹਨੂੰ ਮਾਰਦੇ ਆਂਦਾ ਤੈਨੂੰ ਮਜਲੀਲ ਕਰਦੇ ਆਂਦਾ ਮੇਰੇ ਕੋਲ ਫੋਟੋ ਨਿਆਰਾ ਵਗੈਰਾ ਉਹ ਚੀਜ਼ੇ ਬਹੁਤ ਧਮਕੀਆਂ ਦਿੰਦਾ ਸੀ ਇਹਨੂੰ ਤੇ ਇੰਨੇ ਕੁੜੀ ਨੇ ਡਰਦੇ ਮਾਰੇ ਸਾਨੂੰ ਨਹੀਂ ਦੱਸਿਆ ਸੀ ਸਾਨੂੰ ਦੋ ਦੋ ਪਤਾ ਲੱਗਿਆ ਜਦੋਂ ਨਿਆ ਮਾਰੀ ਹਰਕਤ ਕਰ ਦਿੱਤੀ ਸੀ ਸਾਡੇ ਨਾਲ ਕੁੜੀ ਨੇ ਹਾਂ ਸਾਰੀ ਗੱਲ ਸਾਨੂੰ ਕੁੜੀ ਨੇ ਦੱਸੀ ਵੀ ਮਮਾ ਇਸ ਤਰ੍ਹਾਂ ਮੁੰਡਾ ਬਾਰ ਦੇਗਾ ਮੇਰੇ ਨਾਲ ਇਸ ਤਰ੍ਹਾਂ ਹਰਕਤ ਕਰਦਾ ਹੈ ਬਾਕੀ हां ਡਾਕਰ ਕਰਾਈ ਰੱਖਿਆ ਸੀ। ਕੋਈ ਕੋਈ ਕਰਵਾਈ ਕੀਤੀ। ਹਾਂ ਨਹੀਂ ਅਜੇ ਨਹੀਂ ਕੀਤੀ ਉਹਨਾਂ ਨੇ। ਅਸੀਂ ਤੇ ਇਹੀ ਕਿੰਨਾ ਕਾਰਵਾਰੀ ਕਰਨ ਅਜੇ ਤੱਕ ਵੀ ਉਹ ਸ਼ਰੀਆਮ ਇੱਥੇ ਪਿੰਡ 'ਚ ਪਰਦਾ ਹੁੰਦਾ ਗੇੜੇ ਮਾਰਦਾ ਕੱਲ ਵੀ ਆਇਆ ਰ ਜਿਹੜਾ ਇੱਥੇ ਮਾਰ ਕੇ ਗਿਆ ਏ। ਹਾਂ ਹਾਂ। ਹਾਂ ਸਾਨੂੰ ਦੱਸਿਆ ਪਿੰਡ ਵਾਲਿਆਂ ਨੇ। ਕੀ ਕਹਿੰਦੇ? ਹਾਂ ਕਹਿੰਦੇ ਆਇਆ ਰ ਇੱਕ ਦੋ ਮੁੰਡੇ ਨਾਲ ਲੈ ਕੇ ਆਇਆ ਏ। ਹਾਂ ਹਾਂ। ਸਾਨੂੰ ਹਾਂ ਸਾਨੂੰ ਤਮਕੀ ਦਿੱਤੀ ਏ। ਇਹਨੂੰ ਅਜੇ ਤੱਕ ਵੀ ਤਮਕੀਆਂ ਦਿੰਦਾ ਫੋਨ ਲਾਉਣ ਦੀ ਕੋਸ਼ਿਸ਼ ਕਰਦਾ ਮੈਂ ਤਾਂ ਫੋਨ ਚੱਕੇ ਤੇ ਮੈਂ ਇਹਨੂੰ ਕਹਾਂ ਵੀ ਤੂੰ ਇਹ ਬਿਆਨ ਨਹੀਂ ਦੇਣੇ। ਹਾਂ। ਤੇ ਪੈ ਰਿਆ ਜੀ ਤੱਕਿੰਦੇ ਅਸੀਂ ਨੇੜੇ ਫੋਨ ਨਹੀਂ ਲਗਣ ਦਿੱਤਾ ਕੁੜੀ ਦੇ ਤੇ ਨਾ ਹੀ ਅਸੀਂ ਕੁੜੀ ਨੂੰ ਫੋਨ ਫੜਾਇਆ ਹਾਂ ਸੱਤ ਕਰਦੇ ਹਾਂ ਹਾਂ ਸਤ ਸਤਕਾਰ ਬਾਰੀ ਇੰਨਾ ਤੇ ਕੀਤੀ ਜਾਵੇ ਅੱਗੇ ਤੇ ਇਹਨਾਂ ਨੂੰ ਹਨ ਸਾਥ ਵੀ ਅਸੀਂ ਮੰਗਦੇ ਹਾਂ ਹਾਂ ਕਿੱਥੇ ਗਏ ਅਸੀਂ ਮਾਦੇ ਮਗਰ ਗਏ ਸੀ ਖੇਤੀ ਕਰਨ ਮਦਦ ਕਰਨ ਲਈ ਨਾਲ ਉੱਥੇ ਆ ਗਏ ਮੰਮੀ ਮਿਰਚਾਂ ਨੂੰ ਗੋਡੀ ਲਾਣ ਗਏ ਸੀ ਦਾਦੀ ਤੇ ਕੀ ਹਾਂਜੀ ਹਾਂਜੀ ਤੇ ਉੱਥੇ ਮਗਰ ਚੱਲੀ ਸੀ ਤੇ ਉੱਥੇ ਆ ਗਿਆ ਸੀ ਜਬਰਦਸਤ ਇਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ। ਕੋਣ ਸੀ? ਮੁੰਡਾ ਸੀ ਸਿੰਦਰ ਸਿੰਘ। ਕਾਕੜਿਆਂ ਦਾ ਰਹਿਣ ਵਾਲਾ। ਰੋਲਾ ਪਾਇਆ ਤੇ ਰੋਲਾ ਪਾਇਆ ਕੋਈ ਵੀ ਨਹੀਂ ਸੀ ਉੱਥੇਗਾ। ਕਿਸੇ ਨੇ ਵੀ ਨਹੀਂ ਸੁਣਿਆ ਸੀ। ਮੋਟਰਸਾਈਕਲ ਤੇ ਜਾ ਕੇ ਲੈ ਗਿਆ। ਉਹ ਕਿਸ ਤਰ੍ਹਾਂ ਦੀ ਮੰਗ ਸੀ? ਕੋਈ ਕਾਰਵਾਈ ਨਹੀਂ ਹੋਈ। ਸਖਤ ਸਖਤ ਸਾਨੂੰ ਸਜ਼ਾ ਦਿੱਤੀ ਜਾਵੇ ਫਾਂਸੀ ਦੀ। ਤੁਸੀਂ ਰੋਂਦੇ ਵੀਰੇ। ਹਾਂਜੀ। ਕਾਫੀ ਚਲਾਏ। ਹਾਂਜੀ ਕੋਈ ਵੀ ਨਹੀਂ ਆਸ-ਪਾਸ ਕੋਈ ਵੀ ਨਹੀਂ ਆਗਾ। ਕੋਈ ਨਹੀਂ ਆਣੀ। ਨਹੀਂ। ਉਹਦਾ ਇਹ ਮਾਮਲਾ ਕੀ ਹੋਇਆ ਜੀ? ਇਹ ਨਾ ਲੜਕੀ ਸੀ। ਨਾਬਾਲਗ ਲੜਕੀ ਹੈ 15 ਸਾਲ ਦੀ। ਉਹ ਉਹਦੀ ਮਦਰ ਜਿਵੇਂ ਹ ਕੰਮ ਕਰਦੇ ਨੇ ਖੇਤ ਚ ਕੰਮ ਕਰਨ ਗਈ ਸੀ ਤੇ ਇਹ ਲੜਕੀ ਵੀ ਉਹਨਾਂ ਦੇ ਪਿੱਛੇ ਕੰਮ ਕਰਨੀ ਜਾ ਰਹੀ ਸੀ। ਲੜਕਾ ਜੀ ਸਿੰਦਰ ਸਿੰਘ ਜੋ ਕਿ ਕਾਕੜੇ ਪਿੰਡ ਦਾ ਰਹਿਣ ਵਾਲਾ ਸੀ। ਉਨੇ ਇਹਨੂੰ ਜ਼ਬਰਦਸਤੀ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਆਪਣੇ ਪਿੰਡ ਕਿਸੇ ਦੇ ਘਰੇ ਲੈ ਕੇ ਇਹਦੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਏ ਨੇ ਤੇ ਉਹਦੇ ਤੇ ਅਸੀਂ ਮੁਕਦਮਾ ਦਰਜ ਕੀਤਾ ਹੈ ਤੇ ਇਹ ਕੰਪਲੇਂਟ ਉਹਨਾਂ ਦੀ ਮਾਤਾ ਵੱਲੋਂ ਹੋਈ ਹੈ ਕਿ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਹੋਈ ਹੈ 376 356 ਆਕਸੈਕਟ ਦਾ ਅਸੀਂ ਮੁਕਦਮਾ ਦਰਜ ਕੀਤਾ ਹੈ ਅਗਵਾ ਕੀਤਾ ਸੀ ਲੜਕੇ ਨੇ ਹਾਂਜੀ ਉਹ ਜ਼ਬਰਦਸਤੀ ਮੋਟਰਸਾਈਕਲ ਤੇ ਬਿਠਾਇਆ ਸੀ ਹਾਂ ਜੀ ਉਹ ਇਹ ਦੋਸ਼ੀ ਅਰੈਸਟ ਇਹ ਪਾਈ ਨਹੀਂ ਨੇ ਨਹੀਂ ਦੋਸ਼ੀ ਦੀ ਅਰੈਸਟ ਨਹੀਂ ਪਾਈ ਜੀ ਮੇਰੇ ਕੋਲ ਸਿਰਫ ਇਹ ਸੀ PFIR ਦਰਜ ਕਰਨ ਦਾ ਕਿਉਂਕਿ ਸਬ ਇੰਸਪੈਕਟਰ ਹੀ ਉਹਨਾਂ ਦੇ ਬਿਆਨ ਲੈ ਸਕਦੇ ਨੇ ਹਾਂਜੀ ਹਾਂਜੀ ਮੈਂ ਉਹਨਾਂ ਦਾ ਬਿਆਨ ਲੈ ਕੇ ਮੈਡੀਕਲ ਕਰਵਾ ਦਿੱਤਾ ਸੀ ਤੇ ਫਿਰ ਮੈਂ ਵਾਪਸ ਅਗਲੀ ਤਬਦੀਸ਼ ਕਿਸ ਤਰ੍ਹਾਂ ਅਗਲੀ ਤਬਦੀਸ਼ ਐਸਐਈ ਕੋਲ ਨੂੰ ਠੀਕ ਕਰ ਰਿਹਾ ਉਹ ਹਾਂਜੀ ਉਹ ਹਲਾ ਦੀ ਤਤਿਸ ਚੱਲੂ ਨੇ ਠੀਕ ਦੇਖੋ ਰਹਿਣ ਬੜੇ ਜਿੱਤ ਹਾਂ ਪਿੰਡ ਸਾਰੇ ਜਗਾਂ ਦੇ ਹਾਂਜੀ ਤੇ ਕੀ ਹੋਇਆ ਜਿਹੜੀ ਲੜਕੀ ਨਾਲ ਇੰਨੀ ਸ਼ਰਮਨਾਕ ਆ ਰੱਖ ਰਹੀ ਸੀ ਯਾਰ ਕੁਤਾਹਤਰਾਂ ਦੇ ਹੋਈ ਜੀ ਦੀ ਮੰਮੀ ਚਲੀ ਗਈ ਦਿਹਾੜੀ ਹਾਂ ਤੇ ਮਰ ਗਈ ਆਦੀ ਮੰਮੀ ਜੀ ਹੂ ਫੈਲ ਕਰਾਉਣਾ ਤੋਂ ਮੁੰਡਾ ਗਾਹੀ ਕੋਈ ਕਕੜਿਆਂ ਦਾ ਸਿੰਦਰ ਸਿੰਦਰ ਉਹ ਰਾਜਨ ਹਰਤਾ ਮਾਰੀਆਂ ਕੀਤੀਆਂ ਇਹਨੂੰ ਬਿਠਾ ਤੇ ਲੈ ਕੇ ਨੇ ਰੋਲਾ ਪਾਇਆ ਬਹੁਤ ਕੰਮ ਜਬਰਦਸਤੀ ਹੋਈ ਆ ਹਾਂਜੀ ਜੀ ਵਾਹ ਇੱਕ ਵਾਰ ਬੁਠਾ ਗਿਆ ਹਾਂ ਜਬਰਦਸਤੀ ਲੈ ਆ ਗਏ ਤਾਂ ਮੈਂ ਆਪ ਜਹਾੜੀ ਚਲਾ ਜਾਣਾ 7 ਵਜੇ ਗਾਂ ਕੰਮ ਤੇ ਰਾਤ ਨੂੰ 8 ਵਜੇ ਆਉਣਾ ਤੇ ਬਸ ਸਾਡੇ ਹੀ ਮੰਗੇ ਬੀਣਾ ਸਖਤ ਸਖਤ ਖਾਇਆ ਚਾਹੀਦਾ ਕਾਰਵਾਈ ਉਹ ਨਾ ਪੂਰੀ ਕਾਰਵਾਈ ਸਿੱਖਤ ਹੋਣੀ ਚਾਹੀਦੀ ਹੈ ਜੀ ਹਾਜੀ ਨਹੀਂ ਫ੍ਰੀਜਾ ਇਹ ਨਿੱਕੇ ਨਿੱਕੇ ਬੱਚੇ ਨੇ ਉਹਦਾ ਆਣਾ ਜਾਣਾ ਇੱਥੇ ਕਿ ਇਹਦੇ ਆਉਂਦਾ ਜਾਣਾ ਚਾਚੇ ਇੱਥੇ ਕਿ ਨਹੀਂ ਹੂੰ ਹੂੰ ਕਿੱਥੇ ਆਉਂਦਾ ਜਾਂਦਾ ਹੈ ਉਹ ਤਾਂ ਲੋਕ ਕਿਸ ਪ੍ਰਕਾਰ ਹੀ ਧਮਕੀ ਦੇ ਰਿਹਾ ਸਾਨੂੰ ਬੜੀਆਂ ਧਮਕੀਆਂ ਦੇ ਰਿਹਾ ਆਂਦਾ ਇੱਥੇ ਰਮਾ ਤੇ ਮਾਰਦਿਆਂ ਦਾ ਨਹੀਂ ਕਰਦਿਆਂ ਦਾ ਕਿੰਨੇ ਲੋਕ ਹਾਂਜੀ ਬਸਤਾ ਹੋਣ ਨਾਲ ਵੀ ਤਨਜ ਮਾਤ ਪ ਮਾਰਦਿਆਂ ਦਾ ਹੂੰ ਹੂੰ ਜੇ ਤੁਸੀਂ ਰੋਲਾ ਪਾਇਆ ਤਾਂ ਹੂੰ ਹੂੰ ਬਹੁਤ ਧਮਕੀਆਂ ਦੇ ਰਿਹਾ ਸਾਨੂੰ ਅਜੀ ਰਿਕੰਦਾ ਇਹ ਕਹਿੰਦਾ ਹੈ ਇਹ ਵੀ ਇਹ ਤੇ ਹੋਣਾ ਜਾਨੂੰ ਸਜ਼ਾ ਹੋਣੀ ਚਾਹੀਦੀ ਵਾਤ ਵਾਤ ਫਾਸੀ ਹੋਣੀ ਚਾਹੀਦੀ ਇਹ ਬੰਦੇ ਨੂੰ ਵਿਆਹ ਵਰਾ ਵਾ ਇਹ ਨਹੀਂ ਕਾਹੀ ਗਏ ਉਮਰ ਕੀ ਕੁੜੀ ਸੀ ਠੀਕ ਹੈ ਹਾਂਜੀ ਮੇਰਾ ਨਾਮ ਪਿਆਰੋ ਹਾਂ ਕੀ ਲੱਗਦੇ ਸੀ ਮੇਰੀ ਪੋਤਰੀ ਇਹ ਹੂੰ ਕਿੱਥੇ ਰਹਿੰਦੇ ਹੋ ਕਿਸ਼ੋਰਾ ਜੁਗੇ ਮੈਂ ਤਾਂ ਪੋਰਾ ਕਰਨੇ ਝੜੀ ਤੱਪਾ ਹੂੰ ਹੂੰ ਕੁੜੀ ਚੱਲੀ ਹੀ ਮਾਤਾ ਨੇ ਮਗਰ ਆ ਜੀਦੀ ਤੇ ਉੱਥੇ ਜ਼ਬਰਦਸਤੀ ਲਿਆ ਗਿਆ ਮੁੰਡਾ ਤੇ ਕਾਕੜਿਆਂ ਦੇ ਛੇਂਦਾ ਛੇਦਾ ਨਾ ਹੀ ਹੂੰ ਹੂੰ ਤੇ ਉਹ ਹਾਨੂ ਪਤਨ ਪਿੱਛੇ ਲੱਗਾ ਏ ਬੀਰੋਂ ਦੀ ਪਿੱਟਦੀ ਸੀ ਤੇ ਕੋਈ ਨਬਾਦ ਨਹੀਂ ਬਣਾ ਨਾ ਕਿ ਹੁਣਾ ਨਾ ਬਾ ਹੂੰ ਤੇ ਕਾਰਵਾਈ ਹਮਣੀ ਬੀਨੂ ਹਜਾ ਮਿਲੇ ਤੇ ਫਾਸੀ ਦਾ ਹੁਕਮ ਆਵੇ ਹੂੰ ਵੀ ਕਾਰੇ ਨਾ ਆਵੇ ਕਿਤਰਾ ਦੀ ਹਰਕਤਾਂ ਕਰਦਾ ਹੈ ਇਵੇਂ ਵੀ ਕੁੜੀ ਨੂੰ ਘਰੇ ਲੈ ਜਾ ਤੇ ਜਬਰਦਸਤੀ ਆ ਜਬਰਦਸਤੀ ਲਾਇਆ ਗਿਆ ਚੋਕ ਕਤੇ ਤੇ ਖਾਨੂ ਪਤਾ ਪਿੱਛੇ ਲੱਗਾ ਹੈ ਤੇ ਉਹਨੂੰ ਕੋ ਪਤਾ ਲੱਗਾ ਆ ਹਾਲ ਕੀਤੀ ਮੋਰ ਛੱਡ ਗਿਆ ਹੈ ਵੀ ਮਾ ਤੇ ਮੇਰੇ ਤੇ ਟਾਈਕ ਨਾ ਆਵੇ ਵੀ ਗਾਲ ਨਪੀ ਰਵੇਦੀ ਤੇ ਗਾਲ ਤਾਂ ਨਿਕਲੀ ਹੀ ਪਤਾ ਤਾਂ ਲੱਗ ਹੀ ਜਾਣਾ ਸੀ ਵੀ ਮੇਰਾ ਨਾ ਪਪਾ ਪਾਟੇ ਦਾ ਤੇ ਉਹਨੂੰ ਖਜਾ ਮਿਲਣੀ ਚਾਹੀਦੀ ਫਾਸੀ ਦਾ ਹੁਕਮ ਮਿਲੇ ਤੇ ਦਾਦੀ ਉਂਦੀ ਰੋਂਦੀ ਫਿਰਦੀ ਤੇ ਰੋਂਦੇ ਵਿਖਾਣੋਂ ਦਾ ਮਾਂ ਪਿਓ ਵੀ ਜਿਵੇਂ ਅਸੀਂ ਰੋਂਦੇ ਪਾਏ ਅੱਜੇ ਤਿਆਰੀ ਕਰਦੇ ਖਾਣ ਵਾਲੇ ਮਰਦ ਕਰਾਉਣ ਲਈ ਕਿਉਂਕਿ ਆ ਮਾਂ ਦੇ ਰਮਤ ਕਰਾਉਣ ਗਈ ਵੀ ਅੱਜੇ ਤਿਆਰੀ ਤੱਪਾ ਕਰਨੀ ਆ ਤੇ ਆਹ ਹਾ ਦੇ ਨਾ ਬਣੀ ਏ ਗੱਲ ਬਾਤ ਤੇ ਉਹਨੂੰ ਦਾ ਹਜਾ ਉਣੀ ਚਾਹੀਦੀ ਏ ਤੇ ਘਰੇ ਨਾ ਆਵੇ ਬਾਹਰ ਨਹੀਂ ਤੇ ਛੋਰ ਵਾਲੇ ਚੁਗੇ ਨਹੀਂ ਰਹਿੰਦੇ ਤੇ ਗਰੀਬ ਘਰ ਆ ਰਹੇ ਗਰੀਬ ਕਹਾ ਰਹੇ ਆ